ਸਤਿ ਸ਼੍ਰੀ ਅਕਾਲ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ, ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹੋਈ ਸੁਣਵਾਈ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤਾ ਇਹ ਨਿਰਦੇਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸੰਨੀ ਬੌਬੀ ਦੇ ਚੁੱਪਚਾਪ ਕੀਤਾ ਅੰਤਿਮ ਸੰਸਕਾਰ, ਆਖਰੀ ਸਮੇਂ ਦਰਦਨਾਕ ਸੀ ਧਰਮਿੰਦਰ ਦੀ ਹਾਲਤ, ਹੇਮਾ ਮਾਲਿਨੀ ਦਾ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਰਨਾਲਾ ਦੇ ਪਰਿਵਾਰ ਨੇ ਲੱਖਾਂ ਲਗਾ ਕੇ ਬੱਚੇ ਵਿਦੇਸ਼ ਭੇਜਣ ਦੀ ਥਾਂ ਲਗਾਇਆ ਦੁੱਧ ਦਾ ਪ੍ਰੋਸੈਸਿੰਗ ਪਲਾਂਟ। ਅਗਲੀ ਖਬਰ ਦੀ ਗੱਲ ਕरें, ਪੰਜਾਬ 'ਚ ਵਾਪਰੀ ਵੱਡੀ ਘਟਨਾ, ਦਿਨ ਦਿਹਾੜੇ ਗੋਲੀਆਂ ਨਾਲ ਕੰਬਿਆ ਪੰਜਾਬ ਦਾ ਇਲਾਕਾ। ਅਗਲੀ ਖਬਰ ਦੀ ਗੱਲ ਕਰਦੇ, ਕਿਸਾਨਾਂ ਮਗਰੋਂ ਪੀਆਰਟੀਸੀ ਤੇ ਪਨਬੱਸ ਰੋਡਵੇਜ਼ ਮੁਲਾਜ਼ਮਾਂ ਨੂੰ ਮਿਲਿਆ ਆਂਗਣਵਾੜੀ ਵਰਕਰਾਂ ਦੇ ਜਥੇ ਦਾ ਸਾਥ, ਵੱਡੀ ਗਿਣਤੀ 'ਚ ਪਹੁੰਚੇ ਧਰਨੇ 'ਚ। ਅਗਲੀ ਖਬਰ ਦੀ ਗੱਲ ਕਰਦੇ, ਇਮਰਾਨ ਦੇ ਹੱਕ ਵਿੱਚ ਸੀਐਮ ਵੱਲੋਂ ਦਿੱਤੇ ਧਰਨੇ ਨੇ ਸ਼ਾਹਬਾਦ ਤੇ ਮੁਨੀਰ ਦਾ ਵਧਾਇਆ ਪਾਰਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੰਡੀਗੜ੍ਹ 'ਚ ਆਖਰੀ ਕੱਚੀ ਕਲੋਨੀ ਵੀ ਹਟੇਗੀ, ਅੱਠ ਸੌ ਝੁੱਗੀਆਂ ਤੇ ਚੱਲੇਗਾ ਬੁਲਡੋਜ਼ਰ, ਦਸ ਏਕੜ ਜ਼ਮੀਨ ਹੋਵੇਗੀ ਖਾਲੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਟਰੱਕ ਦੀ ਲਪੇਟ 'ਚ ਆਈ ਇਨੋਵਾ ਤੇ ਉੱਡੇ ਪਰਖੱਚੇ, ਸਾਹਨੇਵਾਲ ਨੇੜੇ ਭਿਆਨਕ ਹਾਦਸੇ 'ਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ, ਦੋ ਗੰਭੀਰ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤੇਜ਼ ਰਫ਼ਤਾਰ ਟੈਂਪੂ ਨਾਲ ਟੱਕਰ 'ਚ ਮੋਟਰਸਾਈਕਲ ਸਵਾਰ ਦੀ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੰਡੀਗੜ੍ਹ 'ਚ ਵਾਪਰਿਆ ਵੱਡਾ ਹਾਦਸਾ, ਟਰੱਕ ਹੇਠਾਂ ਆਇਆ ਵਿਅਕਤੀ, ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚਲਦੇ ਆਟੋ 'ਚ ਨਰਸਿੰਗ ਵਿਦਿਆਰਥਣ ਨਾਲ ਛੇੜਛਾੜ, ਛਾਲ ਮਾਰਨ ਦੀ ਕੋਸ਼ਿਸ਼ ਕਰਦਿਆਂ ਦੇਖ ਲੋਕਾਂ ਨੇ ਕੀਤੀ ਮਦਦ। ਰਾਤ ਤੋਂ ਬਾਅਦ ਹੁਣ ਦਿਨ 'ਚ ਵੀ ਤਾਪਮਾਨ ਡਿੱਗਣ ਨਾਲ ਵਧੀ ਸਰਦੀ, ਪੰਦਰਾਂ December ਤੋਂ ਬਾਅਦ ਸ਼ੁਰੂ ਹੋਵੇਗੀ ਕੜਾਕੇ ਦੀ ਠੰਡ। ਅਗਲੀ ਖਬਰ ਦੀ ਗੱਲ ਕरें, ਪੰਜਾਬ ਦੇ ਇਸ ਹੋਟਲ 'ਚ ਮਚਿਆ ਹਾਹਾਕਾਰ, ਪੁਲਿਸ ਵੱਲੋਂ ਅਚਾਨਕ ਕੀਤੀ ਛਾਪੇਮਾਰੀ ਤੋਂ ਬਾਅਦ ਹੰਗਾਮਾ, ਮਾਲਕ ਸਣੇ ਦਸ ਲੋਕ ਗ੍ਰਿਫਤਾਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਆ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।